ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਮੇਰੀ ਮਾਂ ਰੋਜ਼ ਮੈਨੂੰ ਜੀਜੇ ਦੇ ਕਮਰੇ ਵਿੱਚ ਦੁੱਧ ਦਾ ਗਲਾਸ ਦੇ ਕੇ ਭੇਜ ਦਿੰਦੀ। ਜਦੋਂ ਮੈਂ ਮਨਾ ਕਰਦੀ ਤਾਂ ਬਹੁਤ ਸਾਰੇ ਪੈਸੇ ਮੈਨੂੰ ਚੁੱਪ ਕਰਕੇ ਫੜਾ ਦਿੰਦੀ। ਪੈਸੇ ਲੈ ਕੇ ਮੈਂ ਵੀ ਖੁਸ਼ ਹੋ ਜਾਂਦੀ ਸੀ। ਇਸੇ ਵਜ੍ਹਾ ਨਾਲ ਸ਼ਰਮ ਦੇ ਮਾਰੇ ਦੁੱਧ ਦਾ ਗਲਾਸ ਲੈ ਕੇ ਜੀਜੇ ਦੇ ਕਮਰੇ ਵਿੱਚ ਚਲੀ ਜਾਂਦੀ ਸੀ। ਇੱਕ ਰਾਤ ਮਾਂ ਨੇ ਮੈਨੂੰ 10,000 ਰੁਪਏ ਫੜਾ ਦਿੱਤੇ ਤੇ ਮੈਨੂੰ ਜੀਜੇ ਦੇ ਕਮਰੇ ਵਿੱਚ ਸੌਣ ਲਈ ਕਿਹਾ। ਮੈਂ ਵੀ ਲਾਲਚ ਵਿੱਚ ਆ ਕੇ ਮਾਂ ਦੀ ਗੱਲ ਮੰਨ ਲਿਆ ਤੇ ਚੁੱਪ ਕਰਕੇ ਕਮਰੇ ਵਿੱਚ ਜਾ ਕੇ ਚਾਦਰ ਲੈ ਕੇ ਲੰਮੇ ਪੈ ਗਈ। ਤਾਂ ਹਨੇਰੇ ਵਿੱਚ ਜੀਜਾ ਕਮਰੇ ਵਿੱਚ ਆਇਆ ਤੇ ਉਹਨੇ ਮੈਨੂੰ ਫੜ ਕੇ ਚੀਕਾਂ ਕਢਵਾ ਦਿੱਤੀਆਂ, ਕਿਉਂਕਿ ਜੀਜਾ ਪੂਰੇ ਜੋਸ਼ ਨਾਲ। ਕਦੀ-ਕਦੀ ਆਪਣੀਆਂ ਖੁਆਇਸ਼ਾਂ ਦੇ ਲਈ ਅਸੀਂ ਆਪਣੇ ਸੁਪਨਿਆਂ ਦੀ ਕੁਰਬਾਨੀ ਦੇ ਦਿੰਦੇ ਹਾਂ। ਆਪਣੀ ਕਿਸਮਤ ਨੂੰ ਇੱਦਾਂ ਦੇ ਮੋੜ ਤੇ ਲੈ ਆਉਂਦੇ ਹਾਂ ਜਿੱਥੇ ਸਾਨੂੰ ਬਿਲਕੁਲ ਵੀ ਨਹੀਂ ਜਾਣਾ ਚਾਹੀਦਾ, ਪਰ ਸਾਡੀ ਕਿਸਮਤ ਵਿੱਚ ਲਿਖਿਆ ਹੁੰਦਾ। ਕਦੀ-ਕਦੀ ਤਾਂ ਦਿਲ ਕਰਦਾ ਕਿ ਅਸੀਂ ਰਿਸ਼ਤੇ ਹਮੇਸ਼ਾ ਦੇ ਲਈ ਤੋੜ ਕੇ ਕਿਤੇ ਦੂਰ ਚਲੇ ਜਾਈਏ, ਪਰ ਜੋ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਜ਼ਿਆਦਾ ਪਿਆਰ ਕਰ ਬੈਠਦੇ ਆ, ਸਜ਼ਾ ਵੀ ਉਹਨਾਂ ਨੂੰ ਹੀ ਮਿਲਦੀ ਆ। ਮੇਰਾ ਨਾਮ ਆਰਤੀ ਆ। ਮੈਂ ਇੱਕ ਛੋਟੇ ਜਿਹੇ ਪਿੰਡ ਨਾਲ ਸੰਬੰਧ ਰੱਖਦੀ ਸੀ। ਸਾਡੇ ਪਿੰਡ ਕੁੜੀਆਂ ਦੇ ਵਿਆਹ ਸਮੇਂ ਤੋਂ ਪਹਿਲਾਂ ਹੀ ਕਰ ਦਿੱਤੇ ਜਾਂਦੇ ਸੀ। ਉਹਨਾਂ ਦੀਆਂ ਖੁਆਇਸ਼ਾਂ ਨੂੰ ਹਮੇਸ਼ਾ ਹਮੇਸ਼ਾ ਲਈ ਖਤਮ ਕਰ ਦਿੱਤਾ ਜਾਂਦਾ ਸੀ। ਮੈਂ ਘਰ ਵਿੱਚ ਸਭ ਤੋਂ ਛੋਟੀ ਸੀ। ਮੇਰੇ ਮਾਂ-ਪਿਓ ਮੇਰੇ ਲਈ ਜੋ ਚਾਹੁੰਦੇ ਸੀ, ਮੈਂ ਉਹਨਾਂ ਦੀ ਗੱਲ ਮੰਨਦੀ ਸੀ। ਇੱਕ ਮੇਰੀ ਵੱਡੀ ਦੀਦੀ ਸੀ ਜੋ ਮੁੰਬਈ ਵਰਗੇ ਵੱਡੇ ਸ਼ਹਿਰ ਵਿੱਚ ਜਾ ਕੇ ਮਾਡਲਿੰਗ ਕਰਨਾ ਚਾਹੁੰਦੀ ਸੀ, ਪਰ ਸਾਡੇ ਛੋਟੇ ਜਿਹੇ ਪਿੰਡ ਵਿੱਚ ਇਹਦੀ ਇਜਾਜ਼ਤ ਬਿਲਕੁਲ ਵੀ ਨਹੀਂ ਦਿੱਤੀ ਜਾਂਦੀ ਸੀ। ਇਸੇ ਕਰਕੇ ਮਾਂ-ਪਿਓ ਨੇ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਿੱਦਾਂ ਜਿੱਦਾਂ ਵੱਡੀ ਹੁੰਦੀ ਗਈ, ਉਹਦੇ ਮਨ ਵਿੱਚ ਆਪਣੀ ਖੁਆਇਸ਼ ਨੂੰ ਲੈ ਕੇ ਜਜ਼ਬਾ ਹੋਰ ਵੀ ਜ਼ਿਆਦਾ ਵਧਣ ਲੱਗ ਪਿਆ। ਇਹਦਾ ਸਾਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਅਸੀਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਸੀ। ਸਾਡੇ ਮਾਂ-ਪਿਓ ਸਾਡੇ ਲਈ ਜੋ ਵੀ ਕਰਦੇ ਸੀ, ਆਪਣੀ ਜ਼ਿੰਦਗੀ ਵਿੱਚ ਅਸੀਂ ਗੁਜ਼ਾਰਾ ਕਰਦੇ ਸੀ। ਜਿੱਦਾਂ ਜਿੱਦਾਂ ਸਮਾਂ ਲੰਘਦਾ ਰਿਹਾ, ਮਹਿੰਗਾਈ ਵੱਧਦੀ ਜਾ ਰਹੀ ਸੀ। ਮਹਿੰਗਾਈ ਵਿੱਚ ਸਮਾਂ ਗੁਜ਼ਾਰਨਾ ਬਹੁਤ ਔਖਾ ਹੋ ਰਿਹਾ ਸੀ। ਇਸੇ ਵਜ੍ਹਾ ਕਰਕੇ ਮੇਰੇ ਪਾਪਾ ਦੀ ਸਿਹਤ ਖਰਾਬ ਹੋਣ ਲੱਗ ਪਈ, ਜ਼ਿਆਦਾ ਫਿਕਰ ਕਰਨ ਲੱਗ ਪਏ। ਸਾਡੇ ਵੱਡੇ ਹੋ ਜਾਣ ਤੇ ਜ਼ਿੰਮੇਵਾਰੀਆਂ ਵੱਧ ਗਈਆਂ ਸੀ। ਸਾਡੇ ਵਿਆਹ ਦੀ ਉਮਰ ਹੋ ਗਈ ਸੀ। ਖਾਸ ਕਰਕੇ ਦੀਦੀ ਦਾ ਨਾਮ ਜੋਤੀ ਸੀ ਤੇ ਉਹਨੂੰ ਸਾਰੇ ਘਰ ਵਿੱਚ ਬਹੁਤ ਪਿਆਰ ਕਰਦੇ ਸੀ। ਮੈਂ ਸਾਰਿਆਂ ਤੋਂ ਛੋਟੀ ਸੀ। ਮੇਰੀ ਉਮਰ ਉਦੋਂ 15 ਕੁ ਸਾਲ ਦੀ ਸੀ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ, ਕੰਮ ਤੋਂ ਆਉਂਦੇ ਪਾਪਾ ਬੇਹੋਸ਼ ਹੋ ਗਏ। ਉਹਨਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ। ਜਦੋਂ ਅਸੀਂ ਹਸਪਤਾਲ ਪਹੁੰਚੇ ਤਾਂ ਪਾਪਾ ਨੂੰ ਦੇਖ ਕੇ ਬਹੁਤ ਜ਼ਿਆਦਾ ਦੁਖੀ ਹੋ ਗਏ ਸੀ। ਜਦੋਂ ਡਾਕਟਰ ਕੋਲੋਂ ਪਤਾ ਲੱਗਿਆ ਤੇ ਉਹਨਾਂ ਨੇ ਕਿਹਾ ਕਿ ਥਕਾਵਟ ਦਾ ਕਰਕੇ ਇਹਨਾਂ ਨੂੰ ਚੱਕਰ ਆ ਗਿਆ, ਇਹਨਾਂ ਨੂੰ ਚੰਗੀ ਤਰ੍ਹਾਂ ਦੇਖਭਾਲ ਕਰੋ, ਇਹਨਾਂ ਦੇ ਸਰੀਰ ਵਿੱਚ ਕਮਜ਼ੋਰੀ ਹੋ ਗਈ ਹੈ ਤੇ ਖਾਣ ਪੀਣ ਦੀ ਕਮੀ ਨੂੰ ਪੂਰਾ ਕਰੋ। ਇਹ ਸਾਰੀਆਂ ਗੱਲਾਂ ਸੁਣ ਕੇ ਮੈਂ ਬਹੁਤ ਜ਼ਿਆਦਾ ਦੁਖੀ ਹੋ ਗਈ।
ਪਾਪਾ ਨੇ ਕੁਝ ਪੈਸੇ ਜਮ੍ਹਾਂ ਕੀਤੇ ਸੀ, ਉਹੀ ਕੱਢ ਕੇ ਮਾਂ ਹਸਪਤਾਲ ਦੀ ਫੀਸ ਦੇ ਰਹੀ ਸੀ ਤੇ 2 ਦਿਨਾਂ ਵਿੱਚ ਅਸੀਂ ਪਾਪਾ ਨੂੰ ਲੈ ਕੇ ਘਰ ਆ ਗਏ ਸੀ। ਪਾਪਾ ਦੀ ਹਾਲਤ ਤੋਂ ਦੀਦੀ ਬੜੀ ਪਰੇਸ਼ਾਨ ਸੀ। ਅਸੀਂ ਦੋਨੇ ਹੀ ਬਿਲਕੁਲ ਅਲੱਗ-ਅਲੱਗ ਤਰ੍ਹਾਂ ਦੀਆਂ ਸੀ। ਘਰ ਆਉਣ ਤੋਂ ਬਾਅਦ ਪਾਪਾ ਨੇ ਦੀਦੀ ਕੋਲ ਉਹਦੇ ਵਿਆਹ ਬਾਰੇ ਗੱਲ ਦੀ ਸ਼ੁਰੂਆਤ ਕੀਤੀ ਤੇ ਦੀਦੀ ਨੇ ਮਨਾ ਕਰ ਦਿੱਤਾ, ਤਾਂ ਪਾਪਾ ਨੇ ਆਪਣੀ ਸਹੁੰ ਖਵਾ ਦਿੱਤੀ। ਉਹਨੂੰ ਕਿਹਾ ਕਿ ਮੇਰੇ ਦੋਸਤ ਆ ਤੇ ਬਹੁਤ ਚੰਗਾ ਤੇ ਬਹੁਤ ਹੀ ਵਧੀਆ ਕੰਮ ਕਰਦਾ, ਮੈਂ ਤੇਰਾ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਇਹ ਸੁਣ ਕੇ ਦੀਦੀ ਗੁੱਸਾ ਕਰ ਗਈ ਤੇ ਉਹ ਵਿਆਹ ਵਗੈਰਾ ਨਹੀਂ ਕਰਵਾਊਗੀ, ਕਿਉਂਕਿ ਉਹ ਮਾਡਲਿੰਗ ਕਰਨਾ ਚਾਹੁੰਦੀ ਸੀ। ਇਹ ਗੱਲ ਸੁਣਦੇ ਮੰਮੀ ਗੁੱਸੇ ਨਾਲ ਦੌੜਦੀ ਹੋਈ ਆਈ ਤੇ ਕਹਿਣ ਲੱਗੀ, ਅਸੀਂ ਇੰਨੇ ਛੋਟੇ ਘਰਾਂ ਦੇ ਲੋਕ ਆਂ ਤੇ ਵੱਡੇ ਵੱਡੇ ਸੁਪਨੇ ਬਿਲਕੁਲ ਵੀ ਨਹੀਂ ਦੇਖ ਸਕਦੇ। ਸਾਨੂੰ ਇਹ ਸੁਪਨੇ ਦੇਖਣ ਦੀ ਇਜਾਜ਼ਤ ਨਹੀਂ ਹੁੰਦੀ। ਤੇਰੇ ਪਾਪਾ ਤੇਰੇ ਲਈ ਇਹ ਫੈਸਲਾ ਕਰ ਰਹੇ ਆ, ਤੇਰੇ ਲਈ ਬਹੁਤ ਵਧੀਆ। ਪਾਪਾ ਨੇ ਵੀ ਦੀਦੀ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਪਾਪਾ ਨੂੰ ਬਹੁਤ ਫਿਕਰ ਸੀ। ਇਸੇ ਵਜ੍ਹਾ ਕਰਕੇ ਮਜਬੂਰੀ ਵਿੱਚ ਆ ਕੇ ਉਹਨਾਂ ਨੇ ਆਪਣੇ ਪਾਪਾ ਦੀ ਗੱਲ ਮੰਨ ਲਈ। ਫਿਰ ਕੁਝ ਦਿਨਾਂ ਬਾਅਦ ਉਸ ਮੁੰਡੇ ਨਾਲ ਦੀਦੀ ਦਾ ਵਿਆਹ ਹੋ ਗਿਆ। ਵਿਆਹ ਵਿੱਚ ਮੈਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਮੈਂ ਵਿਆਹ ਵਿੱਚ ਬਹੁਤ ਭੰਗੜਾ ਪਾਇਆ। ਮੈਂ ਬੜੀ ਚੁਸਤ ਤੇ ਫੁਰਤੀਲੀ ਕੁੜੀ ਸੀ। ਫਿਰ ਬੜੀ ਸਾਦਗੀ ਦੇ ਨਾਲ ਉਸ ਮੁੰਡੇ ਦਾ ਵਿਆਹ ਹੋ ਗਿਆ ਤੇ ਦੀਦੀ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ ਸੀ। ਦੀਦੀ ਦਾ ਸਹੁਰੇ ਘਰ ਸਾਡੇ ਤੋਂ 1 ਘੰਟੇ ਦੀ ਦੂਰੀ ਤੇ ਸੀ। ਮੈਂ ਕਦੀ-ਕਦੀ ਉਹਨੂੰ ਮਿਲਣ ਚਲੀ ਜਾਂਦੀ। ਮੇਰਾ ਜੀਜਾ ਸੱਚੀ ਬਹੁਤ ਚੰਗਾ ਸੀ। ਮੇਰੇ ਆਉਣ ਤੇ ਉਹਨੂੰ ਬਹੁਤ ਖੁਸ਼ੀ ਹੁੰਦੀ ਸੀ, ਜਿਹਦੇ ਘਰ ਵਿੱਚ ਸਿਰਫ ਉਹਦੀ ਇੱਕ ਨਾਨੀ ਰਹਿੰਦੀ ਸੀ, ਜੋ ਕਾਫੀ ਬਜ਼ੁਰਗ ਹੋ ਗਈ ਸੀ। ਉਹਦੇ ਮਾਂ-ਪਿਓ ਦਾ ਤਾਂ ਪਹਿਲਾਂ ਹੀ ਡਿਵੋਰਸ ਹੋ ਚੁੱਕਿਆ ਸੀ। ਦੋਨਾਂ ਨੇ ਅਲੱਗ-ਅਲੱਗ ਵਿਆਹ ਕਰਵਾ ਲਿਆ ਸੀ। ਨਾਨੀ ਨੇ ਹੀ ਜੀਜਾ ਜੀ ਨੂੰ ਪਾਲ ਕੇ ਵੱਡਾ ਕੀਤਾ ਸੀ। ਘਰ ਵਿੱਚ ਆਉਣ ਤੋਂ ਬਾਅਦ ਦੀਦੀ ਬੜੀ ਬੇਚੈਨ ਜਿਹੀ ਰਹਿੰਦੀ ਸੀ ਤੇ ਹਮੇਸ਼ਾ ਮੈਨੂੰ ਪਰੇਸ਼ਾਨ ਹੀ ਲੱਗਦੀ ਸੀ। ਜਦੋਂ ਮੈਂ ਉਹਨੂੰ ਇਸ ਦੀ ਵਜ੍ਹਾ ਪੁੱਛਦੀ ਤਾਂ ਉਹ ਅਕਸਰ ਹੀ ਮੈਨੂੰ ਗੱਲਾਂ ਦੇ ਵਿੱਚ ਟਾਲ ਦਿੰਦੀ ਤੇ ਮੈਨੂੰ ਕਹਿੰਦੀ ਕਿ ਮੈਂ ਤਾਂ ਮਾਡਲਿੰਗ ਕਰਨਾ ਚਾਹੁੰਦੀ ਸੀ, ਕੁਝ ਬਣਨਾ ਚਾਹੁੰਦੀ ਸੀ। ਪਰ ਜੇ ਮੈਂ ਇਸ ਤੋਂ ਅੱਗੇ ਕੁਝ ਪੁੱਛਦੀ ਤਾਂ ਉਹ ਕੁਝ ਵੀ ਨਾ ਬੋਲਦੀ ਤੇ ਗੱਲਾਂ ਘੁਮਾਉਣ ਲੱਗ ਜਾਂਦੀ। ਇਸ ਤਰ੍ਹਾਂ ਉਸ ਦੀ ਜ਼ਿੰਦਗੀ ਬੀਤ ਰਹੀ ਸੀ। ਫਿਰ ਸਾਨੂੰ ਸਾਰਿਆਂ ਨੂੰ 1 ਮਹੀਨੇ ਬਾਅਦ ਇਹ ਗੱਲ ਦਾ ਪਤਾ ਲੱਗਿਆ ਕਿ ਦੀਦੀ ਮਾਂ ਬਣਨ ਵਾਲੀ ਆ। ਪਰ ਦੀਦੀ ਨੂੰ ਮਾਂ ਬਣਨ ਦੀ ਬਿਲਕੁਲ ਵੀ ਖੁਸ਼ੀ ਨਹੀਂ ਸੀ। ਇੱਦਾਂ ਮੰਨੋ ਕਿ ਉਹ ਸਭ ਕੁਝ ਮਜਬੂਰੀ ਵਿੱਚ ਹੀ ਕਰ ਰਹੀ ਸੀ। ਬਲਕਿ ਜੀਜੇ ਨੇ ਤਾਂ ਉਹਦੀ ਖਾਤਰਦਾਰੀ ਵਿੱਚ ਕੋਈ ਕਮੀ ਨਹੀਂ ਛੱਡੀ ਸੀ। ਉਹਦੇ ਕੋਲ ਬਹੁਤ ਪੈਸਾ ਸੀ, ਘਰ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਸੀ, ਕੋਈ ਵੀ ਪਰੇਸ਼ਾਨੀ ਨਹੀਂ ਸੀ। ਪਰ ਦੀਦੀ ਦੇ ਘਰ ਵਿੱਚ ਹਰ ਚੀਜ਼ ਟੇਬਲ ਤੇ ਸਜਾ ਕੇ ਰੱਖੀ ਜਾਂਦੀ ਸੀ। ਪਤਾ ਨਹੀਂ ਦੀਦੀ ਖੁਸ਼ ਕਿਉਂ ਨਹੀਂ ਸੀ ਹੁੰਦੀ। 9 ਮਹੀਨੇ ਹੋ ਗਏ ਸੀ, ਦੀਦੀ ਨੇ ਇੱਕ ਬਹੁਤ ਪਿਆਰੇ ਬੱਚੇ ਨੂੰ ਜਨਮ ਦਿੱਤਾ ਸੀ। ਮੈਂ ਮਾਸੀ ਬਣ ਗਈ ਸੀ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਸੀ। ਮੈਂ ਪੂਰੇ ਮੁਹੱਲੇ ਵਿੱਚ ਮਠਿਆਈ ਵੰਡ ਦਿੱਤੀ ਸੀ। ਇੱਕ ਦਿਨ ਸ਼ਾਮ ਨੂੰ ਵਾਪਸ ਆਈ ਤਾਂ ਮੈਂ ਦੀਦੀ ਤੇ ਮਾਂ ਨੂੰ ਕੁਝ ਗੱਲਾਂ ਕਰਦੇ ਦੇਖਿਆ ਤੇ ਦੋਨੋਂ ਆਪਸ ਵਿੱਚ ਬਹਿਸ ਕਰ ਰਹੇ ਸੀ। ਪਰ ਜਦੋਂ ਮੈਂ ਉਹਨਾਂ ਦੇ ਕੋਲ ਖੜ੍ਹੀ ਹੋ ਗਈ ਤਾਂ ਦੋਨੋਂ ਚੁੱਪ ਹੋ ਗਈਆਂ। ਦੀਦੀ ਵੀ ਗੁੱਸੇ ਨਾਲ ਆਪਣੇ ਸਹੁਰੇ ਘਰ ਚਲੀ ਗਈ। ਮਾਂ ਨੇ ਵੀ ਉਹਨੂੰ ਜਾਣ ਤੋਂ ਬਿਲਕੁਲ ਵੀ ਨਹੀਂ ਰੋਕਿਆ। ਤਾਂ ਦੂਸਰੇ ਦਿਨ ਇਹ ਗੱਲ ਪਤਾ ਲੱਗੀ ਸੀ ਕਿ ਦੀਦੀ ਘਰ ਛੱਡ ਕੇ ਚਲੀ ਗਈ। ਇਸ ਗੱਲ ਤੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਦੀਦੀ ਨੇ ਇੱਦਾਂ ਕਿਉਂ ਕੀਤਾ, ਪਰ ਦੀਦੀ ਨੇ ਇੱਕ ਚਿੱਠੀ ਵਿੱਚ ਲਿਖਿਆ ਸੀ ਕਿ ਮੈਂ ਮਜਬੂਰੀ ਦੇ ਰਿਸ਼ਤੇ ਨੂੰ ਮੈਂ ਨਿਭਾ ਨਹੀਂ ਸਕਦੀ ਤੇ ਉਹਨੇ ਮਾਡਲਿੰਗ ਕਰਨੀ ਆ, ਇਸੇ ਵਜ੍ਹਾ ਦੇ ਕਾਰਨ ਉਹ ਹਮੇਸ਼ਾ ਲਈ ਮੁੰਬਈ ਜਾਣ ਵਾਲੀ ਆ। ਤੇ ਇਸ ਗੱਲ ਤੇ ਅਸੀਂ ਸਾਰੇ ਬਹੁਤ ਟੁੱਟ ਗਏ ਸੀ। ਮੇਰੇ ਜੀਜਾ ਸਭ ਤੋਂ ਜ਼ਿਆਦਾ ਪਰੇਸ਼ਾਨ ਸੀ। ਅਜੇ ਉਸ ਬੱਚੇ ਨੂੰ ਆਏ ਨੂੰ ਕੁਝ ਦਿਨ ਹੀ ਹੋਏ ਸੀ ਤੇ ਦੀਦੀ ਨੇ ਇਹ ਫੈਸਲਾ ਕਰ ਲਿਆ ਸੀ। ਦੀਦੀ ਨੇ ਇੱਕ ਵਾਰ ਵੀ ਆਪਣੇ ਬੱਚੇ ਦੇ ਬਾਰੇ ਨਹੀਂ ਸੋਚਿਆ। ਲੋਕ ਵੀ ਉਹਨਾਂ ਦੇ ਬਾਰੇ ਮਾੜਾ ਚੰਗਾ ਬੋਲਣ ਲੱਗ ਪਏ ਸੀ। ਕਹਿਣ ਲੱਗੇ ਕਿ ਕਿੱਦਾਂ ਦੀ ਮਾਂ ਜਿਹੜੀ ਆਪਣੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਹਮੇਸ਼ਾ ਦੇ ਲਈ ਛੱਡ ਕੇ ਚਲੀ ਗਈ, ਇੱਕ ਵਾਰ ਆਪਣੇ ਘਰ ਵਾਲੇ ਤੇ ਬੱਚੇ ਬਾਰੇ ਨਹੀਂ ਸੋਚਿਆ। ਦੀਦੀ ਦੇ ਜਾਣ ਤੋਂ ਬਾਅਦ ਸਾਰੇ ਉਦਾਸ ਹੋ ਗਏ ਸੀ। ਜੀਜੇ ਦੀ ਹਾਲਤ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੋ ਗਈ ਸੀ। ਮੈਂ ਆਪਣੀਆਂ ਅੱਖਾਂ ਵਿੱਚ ਆਪਣੇ ਪਰਿਵਾਰ ਨੂੰ ਟੁੱਟਦੇ ਹੋਏ ਦੇਖ ਰਹੀ, ਪਰ ਮੈਂ ਕੁਝ ਵੀ ਨਹੀਂ ਸੀ ਕਰ ਸਕਦੀ। ਮੇਰੇ ਜੀਜੇ ਦੀ ਨਾਨੀ ਇੰਨੀ ਬੁੱਢੀ ਹੋ ਗਈ ਸੀ ਕਿ ਉਹ ਬੱਚੇ ਦਾ ਬਿਲਕੁਲ ਵੀ ਚੰਗੀ ਤਰ੍ਹਾਂ ਧਿਆਨ ਨਹੀਂ ਰੱਖ ਸਕਦੀ ਸੀ। ਜਦੋਂ ਜੀਜੇ ਤੇ ਮੁਸੀਬਤ ਆਈ ਤਾਂ ਮਾਂ ਵਾਰ-ਵਾਰ ਜੀਜੇ ਕੋਲੋਂ ਮਾਫ਼ੀ ਮੰਗ ਰਹੀ ਸੀ। ਕਹਿ ਰਹੀ ਸੀ ਕਿ ਸਾਨੂੰ ਮਾਫ਼ ਕਰ ਦਿਓ ਪੁੱਤ, ਸਾਨੂੰ ਨਹੀਂ ਪਤਾ ਸੀ ਕਿ ਸਾਡੀ ਕੁੜੀ ਕੁਝ ਇੱਦਾਂ ਦਾ ਕਰੂਗੀ, ਨਹੀਂ ਤਾਂ ਅਸੀਂ ਉਹਦਾ ਵਿਆਹ ਤੇਰੇ ਨਾਲ ਨਹੀਂ ਸੀ ਕਰਦੇ। ਪਰ ਮੈਨੂੰ ਸਭ ਤੋਂ ਜ਼ਿਆਦਾ ਫਿਕਰ ਸੀ, ਛੋਟੇ ਬੱਚੇ ਦੀ ਦੇਖਭਾਲ ਦੀ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਸੀ। ਉਹ ਤਾਂ ਵਿਚਾਰਾ ਮੰਜੇ ਤੇ ਪਿਆ ਰੋ ਰਿਹਾ ਸੀ। ਉਹਦੇ ਕੋਲ ਗਈ, ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ ਵੀ ਮੇਰੇ ਕੋਲ ਆਉਂਦੇ ਜਲਦੀ ਹੀ ਚੁੱਪ ਹੋ ਗਿਆ। ਮੇਰੀ ਮਾਂ ਤੇ ਮੇਰਾ ਜੀਜਾ ਮੈਨੂੰ ਦੇਖ ਰਹੇ ਸੀ। ਬੱਚੇ ਦੇ ਨਾਲ ਕੁਝ ਵਕਤ ਬਿਤਾਉਣ ਤੋਂ ਬਾਅਦ ਮੈਨੂੰ ਵਾਪਸ ਘਰ ਆਉਣਾ ਪਿਆ। ਮਨ ਮਾਰ ਕੇ ਘਰ ਆ ਗਈ ਸੀ, ਪਰ ਆਪਣੇ ਘਰ ਵਿੱਚ ਬਿਲਕੁਲ ਵੀ ਮੇਰਾ ਦਿਲ ਨਹੀਂ ਲੱਗ ਰਿਹਾ ਸੀ। ਜੀਜਾ ਜੀ ਨੇ ਮਾਂ ਨੂੰ ਫੋਨ ਤੇ ਬੱਚੇ ਬਾਰੇ ਦੱਸਿਆ ਕਿ ਬੱਚਾ ਬਿਲਕੁਲ ਵੀ ਚੁੱਪ ਨਹੀਂ ਹੋ ਰਿਹਾ ਤੇ ਉਹਨੂੰ ਇੱਕ ਮਾਂ ਦੀ ਲੋੜ ਆ। ਇਸ ਗੱਲ ਤੇ ਮਾਂ ਬੜੀ ਪਰੇਸ਼ਾਨ ਹੋਈ ਤਾਂ ਇੱਕ ਦਿਨ ਮਾਂ ਮੇਰੇ ਕੋਲ ਆਈ ਤੇ ਕਹਿਣ ਲੱਗੀ, ਤੂੰ ਆਪਣੇ ਜੀਜੇ ਦੇ ਕੋਲ ਰਹਿਣ ਲਈ ਚਲੀ ਜਾ, ਹੁਣ ਉਹਨੂੰ ਸਾਡੀ ਜ਼ਰੂਰਤ ਆ, ਕਿਉਂਕਿ ਬੱਚਾ ਵੀ ਕਾਫੀ ਛੋਟਾ। ਮੇਰੀ ਮਾਂ ਵੀ ਇਹ ਗੱਲ ਮੰਨ ਰਹੀ ਸੀ, ਪਰ ਉਸ ਵਕਤ ਪਾਪਾ ਕਹਿਣ ਲੱਗੇ ਕਿ ਹਜੇ 17 ਸਾਲਾਂ ਦੀ ਆ ਤੇ ਉਹ ਬੱਚੇ ਨੂੰ ਕਿੱਦਾਂ ਧਿਆਨ ਰੱਖੂਗੀ। ਪਾਪਾ ਤੇ ਮਾਂ ਦੋਨੋਂ ਬਹਿਸ ਕਰਨ ਲੱਗ ਪਏ ਤੇ ਮੈਂ ਉਹਨਾਂ ਦੋਨਾਂ ਨੂੰ ਸ਼ਾਂਤ ਰੱਖਣ ਲਈ ਕਿਹਾ ਕਿ ਪਾਪਾ, ਮੈਂ ਜਾਣ ਲਈ ਤਿਆਰ ਆ। ਵੈਸੇ ਵੀ ਮੈਂ ਬੱਚੇ ਨੂੰ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਉਹ ਕਾਫੀ ਮਾਸੂਮ ਸੀ ਤੇ ਬਹੁਤ ਛੋਟਾ ਸੀ। ਪਾਪਾ ਮੇਰੀ ਗੱਲ ਸੁਣ ਕੇ ਚੁੱਪ ਹੋ ਗਏ ਤੇ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੇ ਗਏ। ਮੈਂ ਆਪਣਾ ਸਮਾਨ ਪੈਕ ਕੀਤਾ ਤੇ ਮਾਂ ਭੱਜਦੀ ਹੋਈ ਮੇਰੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਉਹਨੇ ਕੁਝ ਨਵੇਂ-ਨਵੇਂ ਕੱਪੜੇ ਵੀ ਲਿਆ ਕੇ ਦਿੱਤੇ। ਕਹਿਣ ਲੱਗੀ ਕਿ ਉੱਥੇ ਜਾ ਕੇ ਤੂੰ ਇਹ ਪਾ ਲਈਂ। ਮੈਂ ਇਹਨਾਂ ਸਾਰਿਆਂ ਦੀ ਕੀ ਜ਼ਰੂਰਤ ਆ? ਮਾਂ ਕਹਿਣ ਲੱਗੀ ਕਿ ਜਿੱਦਾਂ ਮੈਂ ਕਹਿੰਦੀ ਆ ਤੈਨੂੰ ਉੱਦਾਂ ਹੀ ਕਰਨਾ ਪਊਗਾ। ਮੈਂ ਮਾਂ ਦੀ ਗੱਲ ਨੂੰ ਮੰਨ ਲਿਆ ਸੀ। ਦੂਸਰੇ ਦਿਨ ਜੀਜੇ ਦੇ ਘਰ ਜਾਣ ਲਈ ਮੈਂ ਤੁਰ ਪਈ ਸੀ। ਘਰ ਦੇ ਅੰਦਰ ਜਾਂਦੇ ਹੀ ਮੈਨੂੰ ਬੱਚੇ ਦੀ ਬਹੁਤ ਜ਼ਿਆਦਾ ਰੋਣ ਦੀ ਆਵਾਜ਼ ਆ ਰਹੀ ਸੀ। ਜੀਜਾ ਉਹਨੂੰ ਫੜ ਕੇ ਪੂਰੀ ਕੋਸ਼ਿਸ਼ ਕਰ ਰਿਹਾ ਸੀ ਕਿ ਚੁੱਪ ਕਰਾਉਣ ਦੀ, ਪਰ ਉਹ ਚੁੱਪ ਹੀ ਨਹੀਂ ਸੀ ਹੋ ਰਿਹਾ। ਮੈਂ ਜਿੱਦਾਂ ਹੀ ਉਹਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਮੈਨੂੰ ਦੇਖ ਕੇ ਹੱਸਣ ਲੱਗ ਪਿਆ ਤੇ ਫਟਾਫਟ ਚੁੱਪ ਹੋ ਗਿਆ। ਇਹ ਦੇਖ ਕੇ ਜੀਜਾ ਕਹਿਣ ਲੱਗਾ ਕਿ ਵਾਕਈ ਤੇਰੇ ਹੱਥਾਂ ਵਿੱਚ ਕੋਈ ਜਾਦੂ ਆ, ਤੇਰੇ ਆਉਂਦੇ ਹੀ ਇਹ ਤਾਂ ਚੁੱਪ ਹੋ ਗਿਆ। ਮੈਂ ਕਦੋਂ ਦਾ ਇਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਚੁੱਪ ਹੀ ਨਹੀਂ ਹੋ ਰਿਹਾ ਸੀ।
ਤਾਂ ਮੈਂ ਹੱਸਦੇ ਹੋਏ ਕਿਹਾ ਕਿ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਹੁਣ ਮੈਂ ਆ ਗਈ ਹਾਂ, ਮੈਂ ਆਪ ਇਹਦਾ ਧਿਆਨ ਰੱਖੂੰਗੀ। ਜੀਜਾ ਜੀ ਮੈਨੂੰ ਆਪਣੇ ਨਾਲ ਲੈ ਗਏ, ਮੇਰਾ ਕਮਰਾ ਦਿਖਾ ਦਿੱਤਾ, ਮੇਰਾ ਬੈਗ ਰੱਖ ਦਿੱਤਾ। ਮੈਂ ਫਰੈਸ਼ ਹੋ ਕੇ ਕਮਰੇ ਵਿੱਚ ਚਲੀ ਗਈ ਤੇ ਕਮਰਾ ਬਹੁਤ ਸੋਹਣਾ ਸੀ। ਮੈਂ ਆਪਣੀ ਉਮਰ ਤੋਂ ਜ਼ਿਆਦਾ ਲੱਗਣ ਲੱਗੀ ਸੀ। ਇਹ ਦੇਖ ਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ। ਉਸ ਦੇ ਬਾਅਦ ਮੈਂ ਬੱਚੇ ਦੇ ਕੋਲ ਚਲੀ ਗਈ ਤੇ ਉਸ ਵਕਤ ਘਰ ਦਾ ਮਾਹੌਲ ਬਹੁਤ ਵਧੀਆ ਤਰੀਕੇ ਦਾ ਹੋ ਗਿਆ ਸੀ। ਪਰ ਹੁਣ ਜਦੋਂ ਰਾਤ ਨੂੰ ਜੀਜਾ ਜੀ ਆਉਂਦੇ ਤਾਂ ਕਾਫੀ ਜ਼ਿਆਦਾ ਮਾਯੂਸ ਹੁੰਦੇ ਸੀ। ਮੈਨੂੰ ਪਤਾ ਸੀ ਕਿ ਉਹਨਾਂ ਨੂੰ ਦੀਦੀ ਦੀ ਯਾਦ ਸਤਾ ਰਹੀ ਆ। ਦੀਦੀ ਨਾਲ ਬਹੁਤ ਪਿਆਰ ਕਰਦੇ ਸੀ। ਜੀਜਾ ਜੀ ਦਾ ਦਰਦ ਵੇਖਿਆ ਨਹੀਂ ਸੀ ਜਾਂਦਾ। ਦੀਦੀ ਨੇ ਜੋ ਕੁਝ ਕੀਤਾ ਸੀ, ਬਹੁਤ ਗਲਤ ਕੀਤਾ ਸੀ। ਕੁਝ ਦਿਨਾਂ ਬਾਅਦ ਮਾਂ ਵੀ ਆ ਕੇ ਸਾਡੇ ਨਾਲ ਰਹਿਣ ਲੱਗ ਪਈ। ਮਾਂ ਕਹਿਣ ਲੱਗੀ ਕਿ ਬੱਚਾ ਹਜੇ ਬਹੁਤ ਛੋਟਾ, ਤੂੰ ਸਿਰਫ ਉਹਨੂੰ ਹੀ ਇਕੱਲੀ ਨਹੀਂ ਸੰਭਾਲ ਸਕਦੀ। ਮੈਨੂੰ ਵੀ ਇਹ ਸਹੀ ਲੱਗ ਰਿਹਾ ਸੀ, ਕਿਉਂਕਿ ਮੈਂ ਅੱਜ ਤੋਂ ਪਹਿਲਾਂ ਕਦੀ ਵੀ ਬੱਚਾ ਨਹੀਂ ਪਾਲਿਆ ਸੀ, ਜੋ ਮੈਂ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝ ਸਕਦੀ। ਮਾਂ ਬੱਚੇ ਦਾ ਧਿਆਨ ਰੱਖਦੀ ਤੇ ਮਾਂ ਦੇ ਨਾਲ ਰਹਿੰਦੇ ਹੋਏ ਮੈਨੂੰ ਵੀ ਬੱਚੇ ਦੇ ਬਾਰੇ ਚੰਗੀ ਤਰ੍ਹਾਂ ਨੌਲੇਜ ਹੋ ਗਈ ਸੀ, ਕਿਉਂਕਿ ਉਹਨੂੰ ਕਿਸ ਤਰੀਕੇ ਨਾਲ ਫੜਨਾ ਚਾਹੀਦਾ, ਉਹਨੂੰ ਕਿੱਦਾਂ ਚੁੱਪ ਕਰਾਉਣਾ ਚਾਹੀਦਾ। ਇੱਕ ਦਿਨ ਮਾਂ ਜੀਜੇ ਦੇ ਨਾਲ ਮੇਰੇ ਲਈ ਨਵੇਂ-ਨਵੇਂ ਸੂਟ ਵੀ ਲੈ ਕੇ ਆਈ। ਮੈਂ ਮਾਂ ਨੂੰ ਮਨਾ ਵੀ ਕੀਤਾ ਸੀ ਕਿ ਮੈਨੂੰ ਇਹ ਸਭ ਚੀਜ਼ਾਂ ਦੀ ਕੋਈ ਲੋੜ ਨਹੀਂ। ਮੇਰੀ ਮਾਂ ਮੈਨੂੰ ਗੁੱਸੇ ਨਾਲ ਦੇਖਣ ਲੱਗੀ ਤੇ ਬਾਅਦ ਵਿੱਚ ਮੈਂ ਚੁੱਪ ਹੋ ਜਾਂਦੀ ਸੀ, ਪਰ ਰਾਤ ਨੂੰ ਬਹੁਤ ਵੱਡੀ ਗੱਲ ਹੁੰਦੀ ਸੀ। ਮਾਂ ਮੈਨੂੰ ਗਰਮ ਦੁੱਧ ਦਾ ਗਲਾਸ ਦੇ ਕੇ ਜੀਜੇ ਦੇ ਕਮਰੇ ਵਿੱਚ ਭੇਜ ਦਿੰਦੀ ਤੇ ਕਹਿੰਦੀ, ਆਪਣੇ ਜੀਜੇ ਨੂੰ ਦੇ ਆ, ਤੇ ਉਹ ਤੇਰੀ ਦੀਦੀ ਦੇ ਜਾਣ ਤੋਂ ਬਾਅਦ ਕਾਫੀ ਉਦਾਸ ਹੋ ਗਿਆ। ਮੈਨੂੰ ਇਹ ਗੱਲ ਸਹੀ ਲੱਗੀ, ਮੈਂ ਵੀ ਮਾਂ ਦੀ ਗੱਲ ਮੰਨ ਲਈ। ਪਰ ਕਮਰੇ ਵਿੱਚ ਜਾਂਦੇ ਹੀ ਮੈਂ ਦੇਖਿਆ ਜੀਜਾ ਬਿਸਤਰੇ ਤੇ ਬੈਠਾ ਰੋ ਰਿਹਾ ਸੀ ਤੇ ਮੇਰੇ ਆਉਂਦੇ ਹੀ ਆਪਣੇ ਹੰਝੂਆਂ ਨੂੰ ਸਾਫ਼ ਕੀਤਾ ਤੇ ਉੱਠ ਕੇ ਖੜਾ ਹੋਇਆ। ਕਹਿਣ ਲੱਗਾ, ਆਰਤੀ, ਤੂੰ ਇੱਥੇ ਕੀ ਕਰ ਰਹੀ ਹੈ? ਮੈਂ ਕਿਹਾ, ਮੈਂ ਤੁਹਾਡੇ ਲਈ ਦੁੱਧ ਗਰਮ ਕਰਕੇ ਲਿਆਈ ਹਾਂ, ਤਾਂ ਕਿ ਤੁਹਾਡੀ ਸਿਹਤ ਠੀਕ ਹੋ ਜਾਵੇ ਤੇ ਤੁਹਾਨੂੰ ਵਧੀਆ ਲੱਗੂਗਾ। ਇਹ ਸੁਣਦੇ ਹੀ ਉਹਨੇ ਦੁੱਧ ਦਾ ਗਲਾਸ ਲਿਆ ਤੇ ਅਸੀਂ ਦੋਵੇਂ ਗੱਲਾਂ ਕਰਨ ਲੱਗ ਪਏ। ਬਹੁਤ ਟਾਈਮ ਬਾਅਦ ਮੈਂ ਜੀਜੇ ਨੂੰ ਇਦਾਂ ਗੱਲਾਂ ਕਰਦੇ ਹੋਏ ਦੇਖਿਆ ਸੀ, ਪਰ ਜਦੋਂ ਦੀਦੀ ਗਈ ਸੀ, ਜੀਜਾ ਬਹੁਤ ਉਦਾਸ ਸੀ ਤੇ ਗੱਲ ਵੀ ਕੋਈ ਨਹੀਂ ਸੀ ਕਰਦਾ। ਜੀਜੇ ਕੋਲੋਂ ਗੱਲ ਕਰਨ ਤੋਂ ਬਾਅਦ ਮੈਂ ਕਮਰੇ ਵਿੱਚ ਆ ਗਈ। ਜਦੋਂ ਸਵੇਰ ਹੋਈ ਤਾਂ ਮੈਂ ਜੀਜੇ ਬਾਰੇ ਆਪਣੀ ਮਾਂ ਨੂੰ ਦੱਸਿਆ। ਇਹ ਸੁਣ ਕੇ ਉਹ ਵੀ ਉਦਾਸ ਹੋ ਗਈ। ਕਹਿਣ ਲੱਗੀ ਕਿ ਹਜੇ ਸਿਰਫ ਤੇਰੀ ਜ਼ਰੂਰਤ ਆ, ਤੂੰ ਹੀ ਆਪਣੇ ਜੀਜੇ ਦੇ ਹਾਲ ਨੂੰ ਠੀਕ ਕਰ ਸਕਦੀ। ਮੈਂ ਕਿਹਾ, ਉਹ ਕਿੱਦਾਂ? ਕਹਿਣ ਲੱਗੀ ਕਿ ਤੂੰ ਜ਼ਿਆਦਾ ਤੋਂ ਜ਼ਿਆਦਾ ਸਮਾਂ ਆਪਣੇ ਜੀਜੇ ਕੋਲ ਰਿਹਾ ਕਰ, ਉਹਦੇ ਨਾਲ ਘੁੰਮਿਆ ਕਰ, ਉਹਨੂੰ ਹਸਾਉਣ ਦੀ ਕੋਸ਼ਿਸ਼ ਕਰਿਆ ਕਰ। ਮੈਨੂੰ ਵੀ ਮਾਂ ਦੀ ਗੱਲ ਸਹੀ ਲੱਗੀ। ਮਾਂ ਕਹਿਣ ਲੱਗੀ ਕਿ ਬੱਚੇ ਦਾ ਧਿਆਨ ਮੈਂ ਆਪ ਹੀ ਰੱਖ ਲੂੰਗੀ। ਮਾਂ ਦੇ ਕਹਿਣ ਦੇ ਮੁਤਾਬਕ ਮੈਂ ਜੀਜੇ ਨੂੰ ਸ਼ਾਮ ਨੂੰ ਬਾਹਰ ਘੁਮਾਉਣ ਲਈ ਲੈ ਕੇ ਜਾਂਦੀ। ਮੈਂ ਉਹਦਾ ਮਨ ਟਿਕਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਇੱਦਾਂ ਹੀ ਸਮਾਂ ਲੰਘ ਰਿਹਾ ਸੀ। ਜਦੋਂ ਜੀਜੇ ਦਾ ਸੁਭਾਅ ਕੁਝ ਠੀਕ ਹੋਣ ਲੱਗ ਪਿਆ ਤੇ ਇਹ ਸਭ ਦੇਖ ਕੇ ਮੈਂ ਬਹੁਤ ਖੁਸ਼ ਹੋਈ। ਮੈਂ ਉਹਨੂੰ ਦੁਖੀ ਨਹੀਂ ਦੇਖਣਾ ਚਾਹੁੰਦੀ ਸੀ। ਜੀਜਾ ਵੀ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ ਸੀ। ਸ਼ਾਮ ਨੂੰ ਘਰ ਆਉਂਦਾ ਤੇ ਆਪਣੇ ਬੱਚੇ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਉਂਦਾ ਤੇ ਮੈਂ ਬਹੁਤ ਖੁਸ਼ ਹੁੰਦੀ ਸੀ। ਹੌਲੀ ਹੌਲੀ ਸਾਰੇ ਦੀਦੀ ਨੂੰ ਭੁੱਲ ਗਏ ਸੀ। ਮੈਨੂੰ ਉੱਥੇ ਰਹਿੰਦੀ ਨੂੰ ਸਾਲ ਹੋ ਗਿਆ ਸੀ। ਜੀਜੇ ਦੇ ਨਾਲ ਮੈਂ ਕਾਫੀ ਫਰੈਂਡਲੀ ਹੋ ਗਈ ਸੀ। ਜੀਜਾ ਜੀ ਇੱਕ ਰਾਤ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ, ਤਿਆਰ ਹੋ ਜਾਈਂ। ਮੈਂ ਵੀ ਜੀਜੇ ਦੀ ਗੱਲ ਮੰਨ ਲਈ ਤੇ ਸ਼ਾਮ ਨੂੰ ਜੀਜਾ ਮੈਨੂੰ ਆਪਣੇ ਨਾਲ ਇੱਕ ਬਹੁਤ ਵੱਡੇ ਹੋਟਲ ਵਿੱਚ ਲੈ ਗਿਆ। ਮੈਂ ਜੀਜੇ ਨੂੰ ਪੁੱਛਿਆ ਤੇ ਕਹਿਣ ਲੱਗਾ, ਜਲਦੀ ਹੀ ਤੈਨੂੰ ਪਤਾ ਲੱਗ ਜਾਊਗਾ। ਉਹ ਮੈਨੂੰ ਅੰਦਰ ਲੈ ਕੇ ਗਿਆ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਕਮਰਾ ਫੁੱਲਾਂ ਨਾਲ ਸਜਿਆ ਹੋਇਆ ਸੀ। ਇਹ ਦੇਖ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹੋਈ। ਹਰ ਪਾਸੇ ਲਾਈਟਾਂ ਜਗ ਰਹੀਆਂ ਸੀ। ਮੈਂ ਜੀਜੇ ਨੂੰ ਪੁੱਛਿਆ ਕਿ ਤੁਹਾਡਾ ਜਨਮ ਦਿਨ ਆ? ਤਾਂ ਉਹਨੇ ਮੇਰਾ ਹੱਥ ਫੜ ਕੇ ਕਿਹਾ ਕਿ ਆਰਤੀ, ਮੈਂ ਤੇਰੇ ਨਾਲ ਜ਼ਿੰਦਗੀ ਦੀ ਸ਼ੁਰੂਆਤ ਕਰਨਾ ਚਾਹੁੰਦਾ, ਤੂੰ ਮੇਰੇ ਨਾਲ ਵਿਆਹ ਕਰਵਾ ਸਕਦੀ ਆ? ਇਹ ਸੁਣਦੇ ਹੀ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ ਕਿ ਤੁਸੀਂ ਕੀ ਕਹਿ ਰਹੇ ਹੋ? ਤਾਂ ਤੁਸੀਂ ਮੇਰੇ ਤਾਂ ਜੀਜਾ ਜੀ ਹੋ, ਮੈਂ ਦੀਦੀ ਦੀ ਥਾਂ ਤੁਹਾਨੂੰ ਬਿਲਕੁਲ ਵੀ ਨਹੀਂ ਦੇ ਸਕਦੀ। ਤਾਂ ਮੈਂ ਉੱਥੋਂ ਗੁੱਸੇ ਨਾਲ ਘਰ ਚਲੀ ਗਈ। ਆ ਕੇ ਮੈਂ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ। ਮਾਂ ਨੂੰ ਗੁੱਸਾ ਆ ਗਿਆ, ਕਹਿਣ ਲੱਗੀ, ਤੇਰਾ ਦਿਮਾਗ ਖਰਾਬ ਹੋ ਗਿਆ, ਤੂੰ ਇੰਨਾ ਚੰਗਾ ਮੌਕਾ ਗਵਾ ਦਿੱਤਾ। ਮੈਂ ਕਿਹਾ, ਮੌਕੇ ਦਾ ਕੀ ਮਤਲਬ? ਮਾਂ ਕਹਿਣ ਲੱਗੀ, ਤੂੰ ਚਾਹੁੰਦੀ ਆ ਨਾ ਕਿ ਤੇਰਾ ਜੀਜਾ ਤੇਰੇ ਕੋਲ ਆਵੇ, ਉਹਦੇ ਨਾਲ ਵਿਆਹ ਕਰਵਾਵੇ, ਕਿਉਂਕਿ ਤੇਰੀ ਦੀਦੀ ਦੇ ਜਾਣ ਤੋਂ ਬਾਅਦ ਉਹ ਟੁੱਟ ਚੁੱਕਿਆ। ਜੇ ਕੱਲ੍ਹ ਨੂੰ ਤੇਰੇ ਜੀਜੇ ਨੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਲਿਆ ਤੇ ਤੂੰ ਇਸ ਬੱਚੇ ਬਾਰੇ ਸੋਚ ਕੇ, ਕੋਈ ਵੀ ਔਰਤ ਆਪਣੇ ਬੱਚੇ ਤੋਂ ਜ਼ਿਆਦਾ ਦੂਸਰੇ ਬੱਚੇ ਨੂੰ ਪਿਆਰ ਨਹੀਂ ਕਰਦੀ, ਉਹ ਮਾਂ ਵਰਗਾ ਪਿਆਰ ਬਿਲਕੁਲ ਵੀ ਨਹੀਂ ਦੇ ਸਕਦੀ। ਇਹ ਸੁਣ ਕੇ ਮੈਂ ਸੋਚਣ ਲੱਗ ਪਈ, ਕਿਉਂਕਿ ਮਾਂ ਜੋ ਕਹਿ ਰਹੀ ਸੀ ਸਹੀ ਸੀ। ਮੈਂ ਜਦੋਂ ਬੱਚੇ ਵੱਲ ਦੇਖਿਆ ਤਾਂ ਮੈਨੂੰ ਬਹੁਤ ਦੁੱਖ ਜਿਹਾ ਹੋਇਆ। ਮੈਂ ਇਸ ਬੱਚੇ ਦੇ ਲਈ ਕੁਝ ਵੀ ਨਹੀਂ ਸੀ ਕਰ ਰਹੀ। ਤਾਂ ਮੇਰਾ ਜੀਜਾ ਮੇਰੇ ਪਿੱਛੇ ਆ ਕੇ ਖੜ੍ਹਾ ਹੋ ਗਿਆ। ਮੈਂ ਉਹਦੇ ਸਾਹਮਣੇ ਸਿਰ ਝੁਕਾ ਕੇ ਖੜ੍ਹੀ ਹੋ ਗਈ। ਮਾਂ ਕਹਿਣ ਲੱਗੀ ਕਿ ਇਸ ਬੱਚੇ ਤੇ ਤੇਰੇ ਜੀਜੇ ਦੇ ਲਈ ਬਹੁਤ ਵਧੀਆ ਹੋਵੇਗਾ ਕਿ ਤੂੰ ਆਪਣੇ ਜੀਜੇ ਨਾਲ ਵਿਆਹ ਕਰਵਾ ਲੈ, ਕਿਉਂਕਿ ਤੇਰੀ ਦੀਦੀ ਇਹਨਾਂ ਦੋਨਾਂ ਨੂੰ ਛੱਡ ਕੇ ਚਲੀ ਗਈ ਆ ਤੇ ਹੁਣ ਕਦੇ ਵੀ ਵਾਪਸ ਨਹੀਂ ਆਊਗੀ। ਜੇ ਦੁਬਾਰਾ ਮਨ੍ਹਾ ਕੀਤਾ ਤਾਂ ਬੱਚੇ ਦੀ ਜ਼ਿੰਦਗੀ ਤੇ ਬਹੁਤ ਮਾੜਾ ਅਸਰ ਹੋਊਗਾ। ਮੈਂ ਮੁਸੀਬਤ ਜਿਹੀ ਵਿੱਚ ਫਸ ਗਈ ਸੀ। ਮੈਂ ਵਾਰ-ਵਾਰ ਉਸ ਬੱਚੇ ਨੂੰ ਦੇਖ ਰਹੀ ਸੀ। ਕਾਫੀ ਦੇਰ ਸੋਚਣ ਤੋਂ ਬਾਅਦ ਮੈਂ ਵਿਆਹ ਲਈ ਹਾਂ ਕਰ ਦਿੱਤੀ। ਇਸ ਲਈ ਸਾਰੇ ਬਹੁਤ ਖੁਸ਼ ਸੀ। ਫਿਰ ਬੜੀ ਸਾਦਗੀ ਦੇ ਨਾਲ ਮੇਰਾ ਤੇ ਮੇਰੇ ਜੀਜੇ ਦਾ ਵਿਆਹ ਹੋ ਗਿਆ। ਮੇਰਾ ਜੀਜਾ ਮੇਰਾ ਘਰ ਵਾਲਾ ਬਣ ਗਿਆ ਸੀ। ਰਾਤ ਨੂੰ ਮੈਂ ਉਹਦੇ ਕਮਰੇ ਵਿੱਚ ਬੈਠੀ ਉਹਦਾ ਇੰਤਜ਼ਾਰ ਕਰ ਰਹੀ ਸੀ। ਮੈਨੂੰ ਡਰ ਲੱਗ ਰਿਹਾ ਸੀ। ਜੀਜਾ ਕਮਰੇ ਵਿੱਚ ਆਇਆ ਤੇ ਉਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਬਲਕਿ ਬੈੱਡ ਤੋਂ ਸਿਰਹਾਣਾ ਚੁੱਕ ਕੇ ਸੋਫੇ ਤੇ ਜਾ ਕੇ ਲੰਮੇ ਪੈ ਗਿਆ।
ਇਹ ਦੇਖ ਕੇ ਮੈਂ ਹੈਰਾਨ ਹੋ ਗਈ ਸੀ। ਮੈਂ ਚੁੱਪ ਕਰਕੇ ਲੰਮੇ ਪਈ ਰਹੀ। ਦੂਸਰੇ ਦਿਨ ਮੈਂ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਸੀ। ਘਰ ਨੂੰ ਸੰਭਾਲਣ ਲੱਗ ਪਈ ਤੇ ਬੱਚੇ ਨੂੰ ਵੀ ਸੰਭਾਲਦੀ ਸੀ। ਹੌਲੀ-ਹੌਲੀ ਮੈਨੂੰ ਬੱਚੇ ਨਾਲ ਪਿਆਰ ਹੋਣ ਲੱਗ ਪਿਆ ਸੀ ਤੇ ਮੇਰਾ ਘਰ ਵਾਲਾ ਮੇਰੇ ਬੱਚੇ ਦਾ ਕਾਫੀ ਧਿਆਨ ਰੱਖਦਾ ਸੀ। ਜਦ ਮੈਂ ਬਿਮਾਰ ਹੋਈ ਤਾਂ ਮੇਰੀ ਦਿਨ ਰਾਤ ਸੇਵਾ ਕਰਦਾ। ਇਹ ਦੇਖ ਕੇ ਮੈਨੂੰ ਆਪਣੇ ਘਰ ਵਾਲੇ ਨਾਲ ਬਹੁਤ ਪਿਆਰ ਆਉਣ ਲੱਗ ਪਿਆ ਸੀ। ਹੌਲੀ-ਹੌਲੀ ਅਸੀਂ ਦੋਨੋਂ ਇੱਕ ਦੂਸਰੇ ਦੇ ਕਰੀਬ ਆਉਣ ਲੱਗ ਪਏ ਸੀ। ਅਸੀਂ ਉਹ ਸਭ ਕੁਝ ਕਰ ਲਿਆ ਸੀ ਤੇ ਇੱਕ ਹਸਬੈਂਡ ਵਾਈਫ ਕਰਦੇ ਆ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਮੈਨੂੰ ਤੇ ਮੇਰੇ ਘਰ ਵਾਲੇ ਨੂੰ ਇਕੱਠੇ ਰਹਿੰਦੇ ਹੋਏ 2 ਸਾਲ ਹੋ ਗਏ ਆ। ਸਾਡਾ ਪਰਿਵਾਰ ਬਹੁਤ ਖੁਸ਼ ਆ। ਮੈਂ ਆਪਣੇ ਘਰ ਵਾਲੇ ਨਾਲ ਬਹੁਤ ਖੁਸ਼ ਰਹਿੰਦੀ ਹਾਂ ਤੇ ਮੇਰੀ ਭੈਣ ਦਾ ਜੋ ਬੱਚਾ ਸੀ, ਹੁਣ ਉਹ ਕਾਫੀ ਵੱਡਾ ਹੋ ਗਿਆ ਤੇ ਮੈਨੂੰ ਉਹ ਮਾਂ ਕਹਿ ਕੇ ਹੀ ਬੁਲਾਉਂਦਾ ਸੀ। ਮੈਨੂੰ ਉਹਦੇ ਤੇ ਬਹੁਤ ਪਿਆਰ ਆਉਂਦਾ ਸੀ। ਮੈਂ ਉਹਨੂੰ ਆਪਣੇ ਤੋਂ ਕਦੇ ਵੀ ਦੂਰ ਨਹੀਂ ਕਰਦੀ ਸੀ ਤੇ ਮੈਂ ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਦੀ ਹਮੇਸ਼ਾ ਕੋਸ਼ਿਸ਼ ਕਰਦੀ ਰਹਿੰਦੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।